ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਛੱਤ ਜਿਹੜੀ ਹੈ, ਬੀਤੇ ਦਿਨੀ ਜਿਹੜੀਆਂ ਭਾਰੀ ਬਰਸਾਤਾਂ ਹੋਈਆਂ, ਉਹਨਾਂ ਕਾਰਨ ਇਹ ਬਾਲਿਆਂ ਵਾਲੀ ਛੱਤ ਜਿਹੜੀ ਹੈ, ਕਮਜ਼ੋਰ ਬਾਲੇ ਸਨ ਸਾਰੇ ਘਰ ਦੇ, ਤੇ ਇਹ ਸਾਰੀ ਛੱਤ ਜਿਹੜੀ ਹੈ ਟੁੱਟ ਕੇ ਤੇ ਇਹ ਸਾਰਾ ਜਿੱਥੇ ਸੌਂਦੇ ਸਨ, ਇਹ ਸਾਰੇ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਦੇ ਉਹ ਜਿਹੜੇ ਮੰਜੇ ਹੁੰਦੇ ਆ, ਉਹ ਵੀ ਸਾਰੇ ਟੁੱਟ ਗਏ ਆ। ਔਰ ਨਾਲ ਹੀ ਤੁਹਾਨੂੰ ਇਹ ਵੀ ਦਿਖਾਵਾਂਗਾ ਕਿ ਇਹ ਜਿਹੜਾ ਵਾ ਵੇਖੋ, ਇੱਧਰ ਟੋਏ ਪਏ ਹੋਏ ਨੇ ਇਸ ਮਕਾਨ ਦੇ ਵਿੱਚ, ਕਿ ਬੜਾ ਮਿੱਟੀ ਦੇ ਵਿੱਚ ਜਿਹੜਾ ਸੀ ਨਾ ਉਹ, ਇਹ ਦੇਖੋ ਟੋਏ ਪੈ ਗਏ ਸਾਰੇ, ਇਹ ਦੇਖੋ। ਔਰ ਜਿਹੜਾ ਇਹਨਾਂ ਦਾ ਰਹਿਣ ਬਸੇਰਾ, ਜਿੱਥੇ ਇਹਨਾਂ ਦਾ ਬੈੱਡ ਸੀਗਾ ਸਾਰਾ, ਉਹ ਵੀ ਛੱਤ ਥੱਲੇ ਆ ਕੇ ਡਿੱਗ ਗਿਆ। ਤੇ ਇਹ ਜਿਹੜਾ ਵਾ ਹਾਲਾਤ ਇਸ ਪਰਿਵਾਰ ਦੇ ਬੜੇ ਨਾਜ਼ੁਕ ਨੇ। ਔਰ ਇਹ ਜਿਹੜਾ ਪਰਿਵਾਰ ਆ, ਮਾਤਾ ਜੀ ਨੇ ਔਰ ਨਾਲ ਇਹਨਾਂ ਦੀ ਇਹ ਨੂੰਹ ਆ ਤੇ ਨਾਲ ਤਿੰਨ ਬੱਚੀਆਂ ਜਿਹੜੀਆਂ ਇਹਨਾਂ ਦੀਆਂ ਪੋਤਰੀਆਂ ਜੀ। ਔਰ ਛੱਤ ਵੀ ਤੁਹਾਨੂੰ ਦਿਖਾਉਣੀ ਚਾਹਾਂਗਾ ਕਿ ਇਹ ਬਾਹਰਲੀ ਜਿਹੜੀ ਛੱਤ, ਇਹ ਵੀ ਬਿਲਕੁਲ ਨਾਜ਼ੁਕ ਬਾਲਿਆਂ ਦੀ ਹੈ ਵੀ ਟੁੱਟੀ ਹੈ ਤੇ ਬਾਲੇ ਚੋਂਦੇ ਆ ਬਰਸਾਤ ਦੇ ਵਿੱਚ, ਇਹ ਵੀ ਕਿਸੇ ਵੇਲੇ ਡਿੱਗ ਸਕਦੇ ਨੇ। ਤੇਲੀ ਮੁਹੱਲਾ, ਨੀਵੇਂ ਤੁੰਗ, ਬਟਾਲਾ ਰੋਡ। ਧੰਨਵਾਦ ਜੀ। ਅੱਜ ਅਸੀਂ ਪਹੁੰਚੇ ਹਾਂ ਬਟਾਲਾ ਰੋਡ ਦਾ ਇਲਾਕਾ ਨੀਵੇਂ ਤੁੰਗ, ਜਿੱਥੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀਂ ਕਾਫੀ ਜ਼ੋਰਾਂ ਨਾਲ ਕਾਫੀ ਦਿਨ ਲਗਾਤਾਰ ਹੀ ਮੀਂਹ ਪੈਂਦਾ ਰਿਹਾ ਤੇ ਮੀਂਹ ਦੀ ਲਪੇਟ ਵਿੱਚ ਜਿਹੜਾ ਵਾ ਇਹਨਾਂ ਦਾ ਜਿਹੜਾ ਘਰ ਸੀਗਾ ਇਸ ਪਰਿਵਾਰ ਦਾ ਆ ਗਿਆ ਵਾ। ਮਾਤਾ ਜੀ ਤੁਹਾਨੂੰ ਵਿਖਾ ਰਿਹਾ ਵਾਂ, ਬਿਲਕੁਲ ਇਹਨਾਂ ਦੇ ਵੀ ਸਿਰ ਦਾ ਸਾਈਂ ਜਿਹੜਾ ਵਾ ਉਹ ਉਹਨਾਂ ਦਾ ਸਵਰਗਵਾਸ ਹੋ ਗਿਆ ਵਾ। ਤੇ ਜਿਹੜੀ ਇਹਨਾਂ ਦੀ ਨੂੰਹ ਆ, ਅੱਗੇ ਉਹਨਾਂ ਦੀਆਂ ਤਿੰਨ ਧੀਆਂ ਵਾ, ਛੋਟੀਆਂ ਛੋਟੀਆਂ ਬੱਚੀਆਂ ਵਾ। ਤੇ ਜਿਹੜਾ ਮਾਤਾ ਜੀ ਦਾ ਬੇਟਾ ਸੀਗਾ, ਇਹਨਾਂ ਦਾ ਘਰ ਵਾਲਾ, ਉਹ ਵੀ ਵਿਚਾਰਾ ਮਿਹਨਤ ਮਜ਼ਦੂਰੀ ਕਰਦਾ ਸੀਗਾ ਤੇ ਬਰਸਾਤਾਂ ਦੇ ਕਾਰਨ ਕਿਸੇ ਕਾਰਨ ਉਹਦਾ ਵੀ ਕੰਮ ਜਿਹੜਾ ਬਿਲਕੁਲ ਬੰਦ ਹੋ ਚੁੱਕਾ ਵਾ। ਤੇ ਘਰ ਜਿਹੜਾ ਵਾ ਇਹਨਾਂ ਦਾ ਬਾਲਿਆਂ ਵਾਲੀ ਛੱਤ ਸੀਗੀ ਤੇ ਉਹ ਵੀ ਜਿਹੜੀ ਆ ਬਿਲਕੁਲ ਡਿੱਗ ਚੁੱਕੀ ਆ। ਔਰ ਮਾਤਾ ਜੀ ਬੜੇ ਹੀ ਜਿਹੜੇ ਆ, ਆਹ ਜਿਹੜਾ ਵਕਤ ਆ ਬੜਾ ਇਹਨਾਂ ਵਾਸਤੇ ਨਾਜ਼ੁਕ ਜਿਹਾ ਵਕਤ ਆ, ਬੜੀ ਮੁਸ਼ਕਲ ਵਿੱਚ ਨੇ। ਖਾਣ ਪੀਣ ਦਾ ਵੀ ਗੁਜ਼ਾਰਾ ਮੁਸ਼ਕਲ ਹੋ ਰਿਹਾ ਤੇ ਰਹਿਣ ਦਾ ਵੀ ਜਿਹੜਾ ਇਹਨਾਂ ਦਾ ਕੋਈ ਇਹਨਾਂ ਦਾ ਘਰ ਤੋਂ ਬਿਨਾਂ ਮੁਸ਼ਕਲ ਹੋ ਰਿਹਾ ਵਾ। ਛੱਤ ਸਾਰੀ ਟੁੱਟ ਗਈ ਆ, ਤੁਹਾਨੂੰ ਤਸਵੀਰਾਂ 'ਚ ਤੁਸੀਂ ਦੇਖ ਚੁੱਕੇ ਹੋ। ਤੇ ਜੋ ਵੀ ਮੇਰਾ ਭਰਾ, ਭੈਣ, ਜੋ ਵੀ ਕੋਈ ਦਾਨੀ ਸੱਜਣ ਹੋ ਗਏ ਜਾਂ NGO ਜਾਂ ਜਥੇਬੰਦੀਆਂ, ਜਿਹੜੇ ਵੀ ਸਾਡੀ ਇਸ ਬੇਨਤੀ ਨੂੰ ਸੁਣਦੇ ਨੇ, ਤਾਂ ਬੇਨਤੀ ਪ੍ਰਵਾਨ ਕਰਿਓ ਕਿ ਇਹਨਾਂ ਦੀ ਜਿੱਥੋਂ ਤੱਕ ਵੀ ਹੋ ਸਕਦੀ ਆ, ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਮਾਤਾ ਜੀ, ਦੱਸੋ ਵੀ ਕੀ ਗੱਲ ਹੋਈ ਸੀ ਤੁਹਾਡੇ ਘਰ ਵਾਲੇ ਨੂੰ?
ਉਹ ਬਿਮਾਰ ਰਹਿੰਦੇ ਸੀ, ਹਾਰਟ ਦਾ ਆਪਰੇਸ਼ਨ ਕਰਾਇਆ ਤੇ ਮੁੱਕ ਗਏ।
ਤੇ ਜਿਹੜਾ ਕੋਈ ਪੈਸਾ ਧੇਲਾ ਜੋੜਿਆ ਸੀ ਸਾਰਾ?
ਕੁਛ ਨਹੀਂ।
ਤੇ ਹੁਣ ਕਿਸ ਤਰ੍ਹਾਂ ਬੱਚਿਆਂ ਨਾਲ?
ਬੱਚਿਆਂ ਨੂੰ ਬਸ ਦਿਹਾੜੀ ਧੱਪਾ ਕਰੀਦਾ, ਲੋਕਾਂ ਦੀਆਂ ਸਫਾਈਆਂ ਸਫੂਈਆਂ ਕਰਕੇ ਆਈ ਦੀਆਂ ਤੇ ਰੋਟੀ ਪਾਣੀ ਜਿੰਨਾ ਕੁ ਮਿਲਦਾ ਖਾ ਲਈਦਾ।
ਘਰ ਦਾ ਕੰਮ ਕਰਦੇ ਹੋ?
ਹਾਂਜੀ, ਘਰਾਂ ਦਾ ਕੰਮ ਕਰਕੇ ਆਉਂਦੇ ਇਸ ਤਰ੍ਹਾਂ ਹੀ ਬਸ ਮਾੜਾ ਮੋਟਾ ਜਿਹਾ ਚੱਲਦਾ ਜਾਂਦਾ, ਜਿਸ ਤਰ੍ਹਾਂ ਵੀ ਚੱਲਦਾ ਆ।
ਤੇ ਹੁਣ ਰੋਟੀ ਪਾਣੀ ਦਾ ਕਿਸ ਤਰ੍ਹਾਂ ਤੇ ਜਿਹੜੀ ਘਰ ਦੀ ਛੱਤ ਹੈ ਜਿਹੜੀ?
ਉਹ ਵੀ ਛੱਤ ਵੀ ਸਾਰੀ ਢੱਠੀ ਪਈ, ਤੁਹਾਡੇ ਮਾਲਕ ਦੀ ਮਰਜ਼ੀ ਜੋ ਕਰਦੇ ਆ, ਬਸ ਹੋ ਗਈ।
ਮੈਂ ਚਾਹੁੰਦਾ ਕਿ ਤੁਸੀਂ ਵੀ ਜਿਹੜੇ ਆ ਕੋਈ ਅਪੀਲ ਕਰੋ ਵੀ ਸਾਡੀ ਜਿਹੜੀ
ਅਸੀਂ ਤੇ ਕਹਿੰਦੇ ਸਾਡਾ ਹੁਣ ਘਰ ਬਣਨਾ ਚਾਹੀਦਾ ਵਾ, ਅਸੀਂ ਇਹੋ ਸਾਡੀ ਆਸ ਹੈ।
ਭੈਣ ਜੀ, ਕਿੰਨੀਆਂ ਬੇਟੀਆਂ ਤੁਹਾਡੀਆਂ?
ਤਿੰਨ ਬੇਟੀਆਂ ਨੇ।
ਬੇਟਾ ਕੋਈ ਨਹੀਂ ਹੈ ਜੀ?
ਨਹੀਂ, ਬੇਟਾ ਤੇ ਕੋਈ ਨਹੀਂ।
ਤੇ ਘਰ ਵਾਲੇ ਹੀ ਜਿਹੜੇ ਤੁਹਾਡੇ?
ਉਹ ਕੰਮ ਤੇ ਗਏ ਦਿਹਾੜੀ ਧੱਪੇ ਤੇ।
ਕੀ ਕੰਮ ਕੀ ਕਰਦੇ?
ਦਿਹਾੜੀ ਮਿਲ ਜਾਏ, ਨਾ ਮਿਲੇ ਫਿਰ ਵਾਪਸ ਆ ਜਾਂਦੇ ਆ, ਚਾਹੇ ਮਿਲ ਜਾਂਦੇ।
ਵਾਪਸ ਆ ਜਾਂਦੇ।
ਹਾਂਜੀ।
ਤੇ ਕਿਸ ਤਰ੍ਹਾਂ ਇਹਨਾਂ ਬੱਚੀਆਂ ਦਾ ਜਿਹੜਾ ਰੋਟੀ ਪਾਣੀ ਦਾ ਕਿਸ ਤਰ੍ਹਾਂ ਚੱਲ ਰਿਹਾ?
ਬਸ ਇਤਨਾ ਹੀ, ਘਰ ਦਾ ਕੰਮ ਕਰ ਕਰਕੇ।
ਤੁਸੀਂ ਵੀ ਘਰ ਦਾ ਕੰਮ ਕਰਦੇ?
ਹਾਂਜੀ।
ਤਿੰਨ ਧੀਆਂ ਵਾਂ ਤੇ ਕਿਸ ਤਰ੍ਹਾਂ ਲੱਗਦਾ ਕਿ ਨਹੀਂ ਆਉਣ ਵਾਲੇ ਸਮੇਂ 'ਚ ਮੁਸ਼ਕਲ ਹੋਏਗੀ?
ਹਾਂਜੀ, ਹੋ ਗਈ।
ਤੇ ਛੱਤ ਜਿਹੜੀ ਘਰ ਦੀ ਸੀ?
ਉਹ ਤਾਂ ਕਹਿਣ ਦੇ ਮਹਾਰਾਜ ਦੀ ਕਿਰਪਾ ਨਾਲ ਬਣ ਜਾਵੇ, ਘਰ ਬਾਰ ਬਣੇ ਤੇ ਫਿਰ ਹੀ ਹੈ।
ਤੇ ਹੁਣ ਤੁਸੀਂ ਬਰਾਂਡੇ 'ਚ ਬਾਹਰ ਹੀ ਬੈਠੇ ਹੋ ਸਾਰਾ ਕੁਛ?
ਹਾਂਜੀ।
ਹਾਂਜੀ।
ਇਹ ਜਿਹੜੀ ਤਰਪਾਲ ਪਾਈ ਹੈ, ਕੀ ਇਹਨਾਂ ਥੱਲੇ ਕੀ ਘਰ ਦਾ ਸਮਾਨ?
ਹਾਂਜੀ, ਸਮਾਨ ਭਾਜੀ।
ਤੇ ਇਹ ਜਿਹੜਾ ਉੱਪਰ ਹੈ ਜਿਹੜੇ ਬਾਲੇ, ਇਹ ਵੀ ਸਹੀ ਆ ਕਿ ਜਾਂ
ਇਹ ਵੀ ਟੁੱਟੇ ਹੋਏ ਆ, ਚੋਂਦੇ ਆ ਨਾ।
ਅਸੀਂ ਚਾਹਾਂਗੇ ਤੁਸੀਂ ਵੀ ਇੱਕ ਆਪਣੇ ਵੱਲੋਂ ਅਪੀਲ ਜ਼ਰੂਰ ਕਰੋ ਕਿ ਸਾਡੀ ਜਿਹੜੀ ਮਦਦ।
ਸਾਡੀ ਕੋਈ ਮਦਦ ਕਰ ਦੇਣ, ਬਸ ਇੰਨੀ ਬਹੁਤ ਹੈ।
ਸਾਡਾ ਘਰ ਬਣਨਾ ਚਾਹੀਦਾ ਵਾ।
ਲਓ ਜੀ ਦੋਸਤੋ, ਇਹ ਪਰਿਵਾਰ ਤੁਹਾਨੂੰ ਮਿਲਾਇਆ ਵਾ, ਬਟਾਲਾ ਰੋਡ ਨੀਵੇਂ ਤੁੰਗ ਪਿੰਡ ਹੈ ਜੀ, ਤੇਲੀ ਮੁਹੱਲਾ। ਔਰ ਸਿੱਧਾ ਹੀ ਤੁਹਾਨੂੰ ਮੈਂ ਐਡਰੈਸ ਸਾਰਾ ਦੱਸਤਾ ਵਾ। ਜਿੰਨੇ ਵੀ ਇਹਨਾਂ ਦੀ ਮਦਦ ਕਰਨੀ ਹੋਵੇ, ਆ ਕੇ ਡਾਇਰੈਕਟ ਇਹਨਾਂ ਨੂੰ ਮਿਲ ਸਕਦੇ ਨੇ। ਫੋਨ ਨੰਬਰ ਕੋਈ ਹੈ ਮਾਤਾ ਜੀ ਤੁਹਾਡਾ?
ਨਹੀਂ।
ਚਲੋ, ਮੈਂ ਫੋਨ ਨੰਬਰ ਆਪਣਾ ਦੇ ਦਾਂ ਜੀ।
ਦੇ ਦਿਓ।
ਮੇਰਾ ਫੋਨ ਨੰਬਰ ਨੋਟ ਕਰ ਲਓ ਜੀ, 7888735707। ਫਿਰ ਨੰਬਰ ਨੋਟ ਕਰੋ, 7888735707। ਇਹ ਮੇਰਾ ਨੰਬਰ ਆ ਤੇ ਜਿਸ ਨੇ ਵੀ ਕੋਈ ਮਦਦ ਕਰਨੀ ਹੋਵੇ, ਬਿਲਕੁਲ ਇਸ ਨੰਬਰ ਤੇ ਮੈਨੂੰ ਕਾਲ ਕਰੋ। ਡਾਇਰੈਕਟ ਇਹਨਾਂ ਦੇ ਘਰ ਆ ਕੇ ਤੁਸੀਂ ਮਿਲ ਕੇ ਇਹਨਾਂ ਦਾ ਆਪਣੇ ਹੱਥੀਂ ਜੋ ਵੀ ਮਦਦ ਕਰਨੀ ਚਾਹੁੰਦੇ ਹੋ, ਤੁਸੀਂ ਆਪਣੇ ਹੱਥੀਂ ਮਦਦ ਕਰਿਓ। ਇਹਨਾਂ ਗੱਲਾਂ ਨਾਲ ਹੀ ਮੈਂ ਤੁਹਾਡਾ ਧੰਨਵਾਦ ਕਰਦਾ ਵਾਂ। ਸਤਿ ਸ਼੍ਰੀ ਅਕਾਲ ਜੀ।